ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਇੱਥੇ ਪਹੁੰਚਣ ਤੇ। ਜਿਵੇਂ ਕਿ ਸੁਰਿੰਦਰ ਜੀ ਨੇ ਵੀ ਦੱਸਿਆ, ਬਾਈ ਆਪਣੇ Yoga ਇੰਸਟ੍ਰਕਟਰ ਆ, ਇਹਨਾਂ ਨੇ ਵੀ ਦੱਸਿਆ ਵੀ ਯੋਗ ਦੀ ਕੀ ਮਹੱਤਤਾ। ਮੈਂ ਤੁਹਾਨੂੰ ਆਪ ਦੀ ਬੀਤੀ ਦੱਸਦਾ ਬਈ ਆਪੇ ਸੁਣੀ ਸੁਣਾਈ ਗੱਲ ਨਹੀਂ, ਜਿਵੇਂ ਆਪਾਂ ਤੁਸੀਂ ਕਹਿੰਦੇ ਵੀ ਇਹਨਾਂ ਨੇ ਤਾਂ ਹੁਣ ਕਹਿਣਾ ਹੀ ਹੈ, ਪ੍ਰਮੋਟ ਕਰਨਾ ਹੀ ਹੈ ਇਹ Yoga ਟੀਚਰ ਨੇ। ਮੈਨੂੰ 20-25 ਸਾਲ ਤੋਂ ਪੁਰਾਣੀ ਬੈਕ ਪੇਨ ਦੀ ਸਮੱਸਿਆ ਸੀਗੀ ਬਾਈ।
ਢੂਈ ਦੁਖਦੀ ਸੀਗੀ।
ਮੈਂ ਨਾ ਆਪਣੇ ਤਖਤਪੁਰੇ ਦੇ ਮੇਲੇ ਤੇ ਕਬੱਡੀ ਖੇਡਦਾ ਉੱਥੇ ਡਿੱਗ ਗਿਆ ਸੀ, ਉੱਥੇ ਸੱਟ ਲੱਗ ਗਈ ਸੀ ਮੇਰੇ। ਉਦੋਂ ਬਾਅਦ ਮੈਂ ਸਾਰੇ ਪੰਜਾਬ ਦੇ, ਕਿਉਂਕਿ ਮੈਂ ਵੀ ਮੈਡੀਕਲ ਲਾਈਨ 'ਚ ਮੈਨੂੰ ਥੋੜ੍ਹੀ ਬਹੁਤੀ ਨੌਲੇਜ ਸੀ ਇਹਦੇ ਬਾਰੇ, ਮੈਂ ਲਗਭਗ ਲੁਧਿਆਣਾ, ਪਟਿਆਲਾ, ਅੰਮ੍ਰਿਤਸਰ ਜਿੰਨੇ ਵਧੀਆ ਔਰਥੋ ਦੇ ਡਾਕਟਰ ਸੀ ਸਾਰਿਆਂ ਨੂੰ ਮਿਲਿਆ, ਉਹਨਾਂ ਨੂੰ ਦਿਖਾਇਆ, MRI ਵੀ ਕਰਾਈਆਂ, ਐਕਸਰੇ ਵੀ ਕਰਾਏ, ਪਰ ਉਹਦੇ ਵਿੱਚ ਨਾ ਤਾਂ ਐਕਸਰਿਆਂ 'ਚ ਕੁਛ ਆਉਂਦਾ ਸੀ, ਨਾ ਹੀ MRI 'ਚ ਕੁਛ ਆਉਂਦਾ ਸੀ। ਉਹ ਮਸਲ ਪੇਨ ਦੀ ਪ੍ਰੋਬਲਮ ਜਿਹੜੀ ਬੈਕ ਦੀ ਮਤਲਬ ਸਪਾਈਨ ਆ, ਉਹਦੇ 'ਚ ਕੋਈ ਨੁਕਸ ਨਹੀਂ ਸੀਗਾ, ਮਤਲਬ ਮਣਕਿਆਂ ਮੁਣਕਿਆਂ 'ਚ ਕੋਈ ਗੈਪ ਨਹੀਂ ਸੀ, ਸਾਰਾ ਸੈੱਟ ਸੀ। ਅਸਲ 'ਚ ਮਤਲਬ ਹੌਲੀ ਡੇ ਬਾਈ ਡੇ ਜਿਉਂ-ਜਿਉਂ ਮੇਰੀ ਉਮਰ ਵੱਧਦੀ ਗਈ ਜਾਂ ਸਮਾਂ ਲੰਘਦਾ ਗਿਆ, ਉਹ ਨੁਕਸ ਵੱਧਦਾ ਗਿਆ। ਮੈਨੂੰ ਮਤਲਬ ਬੈਕ ਪੇਨ ਦੀ ਸਮੱਸਿਆ ਵੀ ਵੱਧਦੀ ਗਈ, ਉਸ ਤੋਂ ਬਾਅਦ ਨਾਲ ਸਰਵਾਈਕਲ ਹੋ ਗਈ, ਮੋਢੇ ਤੇ ਆਹ ਮਤਲਬ ਸਾਰਾ ਸਰੀਰ ਹੀ ਇੱਕ ਤਰ੍ਹਾਂ ਨਾਲ ਜਕੜਿਆ ਗਿਆ, ਜਿਵੇਂ ਆਪਾਂ ਵੀ ਗਠੀਏ ਵਾਲਾ ਸਰੀਰ ਕਹਿ ਦਈਏ ਵੀ ਦਿਨ ਬ ਦਿਨ ਜਕੜਿਆ ਜਾਂਦਾ ਵੀ ਮੰਜੇ ਤੇ, ਇਹੋ ਜਿਹੀ ਹਾਲਤ ਬਣ ਗਈ ਮੇਰੀ ਵੀ ਮੈਂ ਅੱਧਾ ਘੰਟਾ ਜੇ ਮਤਲਬ ਕਿਤੇ ਜਾਂਦਾ ਸੀ ਜਾਂ ਬਹਿੰਦਾ ਸੀ, ਮੈਨੂੰ ਐਂ ਸੀ ਵੀ ਮੈਂ ਹੁਣ ਪੈ ਜਾਂ, ਵੀ ਪੈ ਕੇ ਮੈਂ ਸਿੱਧਾ ਪੈ ਕੇ ਮੈਨੂੰ ਰਿਲੀਫ ਮਿਲਦੀ ਸੀ। ਉਦੋਂ ਬਾਅਦ ਮੈਂ ਪਿਛਲੇ ਸਾਲ ਆਸਟ੍ਰੇਲੀਆ, ਮੇਰਾ ਬੇਟਾ, ਮੈਂ ਉੱਥੇ ਚਲਿਆ ਗਿਆ, ਕਿਉਂਕਿ ਉੱਥੇ ਮੈਂ ਕੰਮ ਕਰਦਾ ਮੈਥੋਂ ਹੁੰਦਾ ਹੀ ਨਹੀਂ ਸੀ, ਨਾ ਹੀ ਮੈਂ ਕੋਈ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਵਿਹਲਾ ਸੀ ਉੱਥੇ। ਮੈਂ ਉੱਥੇ ਦੇਖਦੇ ਦੇਖਦੇ YouTube ਕੁਦਰਤੀ ਇੱਕ ਆਪਣੇ ਅੰਮ੍ਰਿਤਸਰ ਦੀ ਮਾਤਾ ਜੀ ਆ, ਤੁਸੀਂ ਵੀ ਜਾਣਦੇ ਹੋਵੋਗੇ ਉਹਨਾਂ ਨੂੰ, ਉਹ ਕਾਫੀ ਮਸ਼ਹੂਰ ਆ ਮਤਲਬ ਸੋਸ਼ਲ ਮੀਡੀਆ 'ਤੇ।
ਹਾਂਜੀ।
ਅਤੇ ਉਹਨਾਂ ਦੀਆਂ ਮੈਂ ਦੇਖੀ, ਉਹਨਾਂ ਦੀ ਇੰਟਰਵਿਊ ਦੇਖੀ, ਉਹਨਾਂ ਨੇ ਦੱਸਿਆ ਵੀ ਮੈਨੂੰ 60-65 ਸਾਲ ਦੀ ਉਹ ਏਜ ਦੇ ਵਿੱਚ ਮਤਲਬ ਗੋਡਿਆਂ ਗਾਡਿਆਂ ਦੀ ਕਾਫੀ ਸਮੱਸਿਆ ਆ ਗਈ ਸੀਗੀ। ਅਤੇ ਉਹ ਉਹਨਾਂ ਨੂੰ ਵੀ ਡਾਕਟਰਾਂ ਨੇ, ਜੋ ਡਾਕਟਰਾਂ ਕੋਲ ਜਾਂਦੇ ਸੀ, ਡਾਕਟਰ ਕਹਿੰਦੇ ਸੀ ਮਾਤਾ ਜੀ 5-4 ਸਾਲ ਜਿਹੜੀ ਤੁਹਾਡੀ ਉਮਰ ਹੈਗੀ ਆ ਵੀ ਦਵਾਈਆਂ ਦਵਾਈਆਂ 'ਤੇ ਕੱਢ ਲਓ, ਵੀ ਕੋਈ ਹੱਲ ਨਹੀਂ ਹੋਣਾ। ਉਹਨਾਂ ਨੇ ਕੁਦਰਤੀ ਉਹਨਾਂ ਦੇ ਬੇਟੇ ਦੇ ਕਹਿਣ 'ਤੇ Yoga ਜਿਹੜਾ ਮਤਲਬ ਸਵੇਰੇ TV 'ਤੇ ਰਾਮਦੇਵ ਦਾ ਬਾਬੇ ਦਾ ਚੱਲਦਾ ਗਾ ਪ੍ਰੋਗਰਾਮ, ਉਹਨਾਂ ਨੇ ਉਹ ਸ਼ੁਰੂ ਕਰ ਲਿਆ। ਦੇਖਦੇ ਦੇਖਦੇ ਵੀ ਕਿਸੇ ਤੋਂ ਗਾਈਡੈਂਸ ਨਹੀਂ ਲਈ, ਉਹਦੇ ਦੇਖਦੇ ਹੀ ਉਹ ਡੇ ਬਾਈ ਡੇ ਫਰਕ ਪੈਣ ਲੱਗ ਗਿਆ। ਉਹ ਮਤਲਬ ਇੰਨੀ ਜਮਾਂ ਫਿੱਟ ਹੋ ਗਏ। ਤੁਸੀਂ ਵੀ ਉਹਨਾਂ ਦੀ ਸਰਚ ਕਰਕੇ ਕੱਢ ਕੇ ਦੇਖ ਲਿਓ ਕਿ YouTube 'ਤੇ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਨਹੀਂ ਮੈਨੂੰ ਪਤਾ, ਮੈਂ ਪੂਰਾ ਨਹੀਂ, ਹਾਂ ਮੈਂ ਲਿੰਕ ਭੇਜ ਦੂੰਗਾ ਤੁਹਾਨੂੰ
ਚਲੋ ਕਰਕੇ ਦੱਸ ਦਾਂਗੇ ਸਾਰਿਆਂ ਨੂੰ।
ਆਪਣੇ
ਹਾਂਜੀ।
ਉਹਦਾ। ਹਾਂ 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 ਹਾਂ।
YouTube ਤੇ ਸਰਚ ਮਾਰ ਲਿਓ ਬਾਈ ਸਾਰਿਆਂ ਨੇ, CM ਦੀ ਯੋਗਸ਼ਾਲਾ।
ਅਤੇ ਉਹ ਮੈਂ ਸ਼ੁਰੂ ਕਰਤਾ ਉੱਥੇ, ਮੈਨੂੰ ਵੀ ਉਹਦੇ ਨਾਲ ਉਹਨੇ ਮਾਤਾ ਜੀ ਨੇ ਇਹ ਦੱਸਿਆ ਸੀ ਵੀ ਇੱਕ ਦਿਨ ਨਾਲ ਨਹੀਂ ਫਰਕ ਪੈਣਾ, ਵੀ ਇਹ ਹੌਲੀ ਹੌਲੀ ਮਤਲਬ ਮਹੀਨਿਆਂ ਬੱਧੀ ਸਾਲਾਂ ਬੱਧੀ ਫਿੱਟ ਤਾਂ ਤੁਸੀਂ ਹੋਵੋਗੇ, ਵੀ ਮਹੀਨੇ ਡੇਢ ਮਹੀਨੇ ਤੁਹਾਨੂੰ ਫਰਕ ਪੈਣ ਲੱਗ ਜੂ। ਮੈਨੂੰ ਹੌਲੀ ਹੌਲੀ ਮਤਲਬ 2-3 ਮਹੀਨਿਆਂ 'ਚ ਮਹੀਨੇ 'ਚ ਫਰਕ ਪੈਂਦਾ ਪੈਂਦਾ, ਮਤਲਬ ਉੱਥੇ ਮੈਂ 4-5 ਕੁ ਮਹੀਨੇ ਰਿਹਾ, ਉਦੋਂ ਬਾਅਦ ਇੰਡੀਆ ਆ ਗਿਆ ਅਤੇ ਹੌਲੀ ਹੌਲੀ ਫਰਕ ਪੈਣ ਲੱਗ ਗਿਆ। ਅਤੇ ਮਤਲਬ ਫਲੈਕਸੀਬਿਲਟੀ ਵੀ ਬਣਨ ਲੱਗ ਗਈ ਸਰੀਰ ਦੀ। ਜਿਹੜਾ ਮੈਥੋਂ ਐਂ ਮਤਲਬ ਉੱਠਣ ਉੱਠਣ 'ਚ ਤਕਲੀਫ ਸੀ, ਹੁਣ ਮੈਨੂੰ ਮਤਲਬ ਮੈਂ ਪੂਰੀ ਤਰ੍ਹਾਂ ਫਿੱਟ ਹਾਂ, ਲਗਭਗ ਮੈਂ 70% ਠੀਕ ਹਾਂ। ਜਿਹੜਾ ਮੈਨੂੰ ਐਂ ਸੀਗਾ, ਐਂ ਮਹਿਸੂਸ ਹੁੰਦਾ ਸੀ, ਮੈਂ ਕਿਸੇ ਨਾਲ, ਆਪਦੇ ਪਰਿਵਾਰ ਨਾਲ, ਕਿਸੇ ਨਾਲ, ਦੋਸਤ ਮਿੱਤਰ ਨਾਲ ਵੀ ਇਹ ਗੱਲ ਸਾਂਝੀ ਨਹੀਂ ਸੀ ਕਰੀ। ਮੈਨੂੰ ਐਂ ਸੀਗਾ ਵੀ ਜ਼ਿੰਦਗੀ ਵੀ ਥੋੜ੍ਹੀ ਰਹਿ ਗਈ ਤੇ ਮੈਂ ਵੀ ਜਿਹੜੀ ਮੇਰੀ ਮੌਤ ਹੋਊ ਉਹ ਵੀ ਬਹੁਤ ਔਖੀ ਆਊਗੀ, ਕਿਉਂਕਿ ਵੀ ਜਕੜਨਾ ਸਰੀਰ ਆ, ਵੀ ਅੰਦਰਲੀ ਮਸ਼ੀਨਰੀ ਠੀਕ ਆ, ਕੋਈ ਬੀਪੀ ਨਹੀਂ, ਸ਼ੂਗਰ ਨਹੀਂ, ਕੁਛ ਨਹੀਂ, ਵੀ ਜਿਹੜਾ ਇੱਕਦਮ ਇਕੱਠਾ ਹੁੰਦਾ ਜਾਂਦਾ ਸਰੀਰ, ਵੀ ਹਾਲਾਤ ਬਹੁਤ ਮਾੜੇ ਹੋਣਗੇ, ਜਿਵੇਂ ਆਪਣੇ ਮਤਲਬ ਗਠੀਏ ਵਾਲੇ ਪੇਸ਼ੈਂਟ ਹੁੰਦੇ ਆ ਵੀ ਬਹੁਤ ਔਖੇ ਹੁੰਦੇ ਆ। ਤੇ ਮੇਰੀ ਦੇਖੋ ਜ਼ਿੰਦਗੀ ਯੋਗਾ ਨੇ ਬਦਲਤੀ, ਮੇਰਾ ਪ੍ਰੈਕਟੀਕਲ ਆ ਇਹ। ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ। ਬਾਕੀ ਐਂ ਆ ਵੀ ਇਕੱਲਾ ਇਹ ਇੱਕ ਕੰਮ ਵਾਸਤੇ ਨਹੀਂ ਯੋਗਾ ਫਿੱਟ, ਇਹ ਅੰਦਰਲਾ ਆਪਣਾ ਜਿਹੜਾ ਡਾਈਜੈਸਟਿਵ ਸਿਸਟਮ ਆ ਸਾਰਾ, ਜੋ ਵੀ ਸਾਹ ਦੇ ਆਪਾਂ ਨੂੰ ਕੋਈ ਪ੍ਰੋਬਲਮ ਆ, ਕਿਸੇ ਵੀ ਕਿਸਮ ਦੀ ਪ੍ਰੋਬਲਮ ਆ, ਮਤਲਬ ਉਹ ਸਾਰਾ ਸਾਰਾ ਠੀਕ ਕਰਦਾ ਇਹ। ਵੀ ਮੇਰਾ ਸਰੀਰ ਆ ਮਤਲਬ ਹੌਲਾ ਫੁੱਲ ਵਰਗਾ, ਮੈਂ ਰਨਿੰਗ ਵੀ ਕਰ ਸਕਦਾ 4-5 ਕਿਲੋਮੀਟਰ ਦੀ, ਕੋਈ ਐਸੀ ਸਮੱਸਿਆ ਨਹੀਂ ਹੈ। ਜਿਹੜਾ ਮੇਰਾ ਮਤਲਬ ਵੀ ਇੰਨਾ ਮੈਂ ਢਹਿੰਦੀਆਂ ਕਲਾਂ ਵੱਲ ਨੂੰ ਜਾ ਵੜਿਆ ਸੀ, ਮੇਰਾ ਸਰੀਰ ਜ਼ਿਆਦੇ ਇੰਨਾ ਤਕਲੀਫ ਵੱਧਦੀ ਜਾਂਦੀ ਸੀ। ਬਾਕੀ ਬਾਤ ਹੈ ਜਿਹੜਾ ਯੋਗਾ ਗਾ, ਇਹ ਐਂ ਨਹੀਂ ਹੈਗਾ ਵੀ ਮਤਲਬ ਜਿਹੜੇ ਆਪਾਂ ਕਹਿ ਦਈਏ ਵੀ ਜਿਹੜੇ ਯੰਗ ਏਜ ਆ, ਉਹ ਤਾਂ ਆਪਾਂ ਰਨਿੰਗ ਵੀ ਕਰ ਸਕਦੇ ਆ, ਕੋਈ ਫਿਜ਼ੀਕਲੀ ਹੋਰ ਐਕਟੀਵਿਟੀ ਗਰਾਊਂਡ ਦੇ ਵਿੱਚ ਜਾਂ ਮਤਲਬ ਜਿੰਮ ਵੀ ਕਰ ਸਕਦੇ। ਜਿਹੜੇ ਹੁਣ ਜਿਵੇਂ ਪਲੱਸ 60 ਪਲੱਸ ਏਜ ਦੇ ਆ, ਹੁਣ ਉਹ ਤਾਂ ਕੋਈ ਜਿੰਮ ਨਹੀਂ ਕਰ ਜਾ ਸਕਦੇ, ਨਾ ਹੀ ਕੋਈ ਗਰਾਊਂਡ 'ਚ ਭੱਜ ਸਕਦੇ। ਉਹਨਾਂ ਵਾਸਤੇ ਇਹਦਾ ਖਾਸ ਬੈਨੀਫਿਟ ਆ। ਤੇ ਜੇ ਤੁਸੀਂ ਵਧੀਆ ਆਪਦੀ ਲੰਬੀ ਤੇ ਤੰਦਰੁਸਤ ਜ਼ਿੰਦਗੀ ਜਿਉਣੀ ਚਾਹੁੰਦੇ ਹੋ, ਮੈਂ ਤਾਂ ਕਹਿੰਦਾ ਵੀ ਹਰੇਕ ਬੰਦੇ ਨੂੰ ਇਹ ਯੋਗਾ ਕਰਨਾ ਚਾਹੀਦਾ ਰੈਗੂਲਰ। ਬਾਕੀ ਜਦੋਂ ਤੁਸੀਂ ਸ਼ੁਰੂ ਕਰੋਗੇ, ਤੁਹਾਨੂੰ ਇੰਨਾ ਵਧੀਆ ਲੱਗਣ ਲੱਗ ਜੂਗਾ। ਜੇ ਤੁਸੀਂ ਇੱਕ ਦਿਨ ਮਿਸ ਕਰੋਗੇ ਨਾ, ਤੁਹਾਨੂੰ ਐਂ ਲੱਗੂ ਵੀ ਯਾਰ ਅੱਜ ਮੈਂ ਇੱਥੋਂ ਮਿਸ ਹੋ ਗਿਆ, ਵੀ ਕਾਹਤੋਂ ਮਿਸ ਹੋਇਆ, ਵੀ ਇੰਨਾ ਇੰਟਰਸਟ ਬਣ ਜੂਗਾ ਤੁਹਾਡਾ ਇਹਦੇ ਵਿੱਚ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਇਹ ਯੋਗਾ ਕਲਾਸਾਂ ਆਪਾਂ ਬਹੁਤ ਵਧੀਆ ਵਰਿੰਦਰ ਜੀ ਹੁਣਾਂ ਦਾ ਉੱਦਮ ਆ ਵੀ ਆਪਾਂ ਨੂੰ ਆਪਣੇ ਇੱਥੇ ਪਿੰਡ ਹੀ ਇਹ ਕਲਾਸਾਂ ਮਿਲ ਰਹੀਆਂ ਯੋਗਾ ਦੀਆਂ। ਸਾਰਿਆਂ ਨੂੰ ਫਾਇਦਾ ਉਠਾਉਣਾ ਚਾਹੀਦਾ ਤੇ ਸਾਰਿਆਂ ਨੂੰ ਯੋਗਾ ਕਲਾਸਾਂ ਜੁਆਇਨ ਕਰਨੀਆਂ ਚਾਹੀਦੀਆਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।